ਅਸਮਾਨ ਦੇ ਵਿੱਚ ਇੰਟਰੋਡਕਸ਼ਨ ਹੋ ਰਹੀ ਹੈ ਗਾਇਸ, ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ ਓਏ।
ਤੂੰ ਕਿਹਦੇ ਵਾਸਤੇ ਲਏਗਾ?
Mummy mummy. ਸ਼ਰਮੇ ਦੀ ਸਾਰਾ ਡਰ ਹੋ ਗਿਆ ਦਾੜੀ ਵਾਲਾ ਭਾਈ ਕੁਲਫੀਆਂ ਚੂਸਣ ਡਿਆ। ਮੇਰੇ ਬਚਪਨ ਦੀਆਂ ਯਾਦਾਂ ਹੀ ਆ। ਇੱਥੇ ਗੁੱਡੀਆਂ ਦਾ ਮੋਰਚਾ ਬਣਿਆ ਲੋਕ ਆ ਲੈ ਲਾ ਲਾ ਜਾ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਅੱਜ ਮੈਂ ਤੇ ਵੰਸ਼ ਆਪਾਂ ਦੋਨੇ ਆ ਚੁੱਕੇ ਹਾਂ ਕੋਠੇ ਦੇ ਮੇਲੇ ਤੇ। ਮੇਲਾ ਪੂਰਾ ਸੈੱਟ ਹੈ। ਇੰਟਰੋਡਕਸ਼ਨ ਚੈੱਕ ਕਰੋ ਸਾਡੀ ਕਿੱਥੇ ਹੁੰਦੀ ਹੈ। ਅਸਮਾਨ ਦੇ ਵਿੱਚ ਇੰਟਰੋਡਕਸ਼ਨ ਹੋ ਰਹੀ ਹੈ ਗਾਇਸ। ਤੇ ਤੁਹਾਡੇ ਉੱਤੇ ਕੀ ਕਹਿਣਾ ਚਾਹੋਗੇ?
ਦੇਖਿਓ, ਬਹੁਤ ਬਹੁਤ ਮਜ਼ਾ ਆ ਰਿਹਾ, ਇਹ ਤਾਂ ਮਜ਼ਾ ਆਇਆ।
ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ ਓਏ, ਬਹੁਤ ਮਜ਼ਾ ਆ ਰਿਹਾ ਗਾਇਸ।
ਆ ਸਨੇ, ਤੈਨੂੰ ਕੁਲਫਾ ਖਵਾਵਾਂ।
ਮੈਨੂੰ ਪਤਾ ਜੋ ਤੂੰ ਵੇਖਣ ਡਿਆ। ਲੜਾ ਉਹਦੀ ਸਹੇਲੀ ਤੇ ਕੋਲ।
ਮੈਂ ਤੇ ਲੈ ਵੀ ਲਵਾਂ, ਤੂੰ ਕਿਹਦੇ ਵਾਸਤੇ ਲਏਗਾ?
ਮੈਂ ਲਵਾਂਗਾ ਉਹਦੇ ਵਾਸਤੇ ਜਿਹੜੀ ਸੂਟਾਂ ਦੀ ਸ਼ੌਕੀਨ ਹੈ।
ਸਨੇਹਾ ਵਾਲਾ ਝੂਟਾ ਲੱਲਾ, ਗੱਡੀ ਵਾਲਾ।
ਕੰਨੇ ਦੀ ਗੱਡੀ ਇੱਕ ਘਰ ਲੈ ਜਾਣੀ।
ਫਿਰ ਉੱਤੇ ਪਿੱਛੇ ਗਾਣਾ ਲਾ ਦੀ ਇਸੀ ਦਾ ਜਿਹਨੇ ਹੋਇਆ ਭਾਗੋ ਨਾਲ।
ਓਏ ਚੇਤਾ ਵੇ ਉਹ ਤੇ।
ਉਹਨੇ ਮੈਨੂੰ ਗਾਣਾ ਲਾ ਦੀ ਨਾ ਜ- ਜ- ਇੰਨੀ ਲਾਈਨ।
ਆਪਾਂ ਗੁਰਦੁਆਰੇ ਪਹੁੰਚ ਚੁੱਕੇ ਆ, ਅੰਦਰ ਜਾ ਕੇ ਦਰਸ਼ਨ ਕਰਕੇ ਤੁਹਾਨੂੰ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਹੈ। ਵਾਹਿਗੁਰੂ।
ਬਾਹਰ ਠੀਕ ਹੈ ਯਾਰ।
ਪਿੱਛੇ ਹੋ, ਪਿੱਛੇ ਹੋ।
ਤੇਰੇ ਮਾਮੇ ਨੇ ਤੁਰ ਪਿਆ ਮਨ।
ਤੇ ਚੱਕਰ ਤੇਰਾ ਕੱਟਾ ਨਿਕਲ ਲਾਣੇ।
ਸਤਿ ਸ੍ਰੀ ਅਕਾਲ। ਸ਼ਰਮ ਨਹੀਂ ਆਉਂਦੀ, ਸਾਲਾ ਐਡਾ ਵੱਡਾ ਹੋ ਗਿਆ, ਦਾੜੀ ਵਾਲਾ ਭਾਈ ਤੇ ਕੁਲਫੀਆਂ ਚੂਸਣ ਡਿਆ।
ਸਾਲਾ ਤੂੰ ਸਿਰਫ ਤੂੰ ਰਿਹਾ, ਮੈਂ ਤਾਂ ਬਾਈਟ ਕਰ ਰਿਹਾ।
ਮੇਰੇ ਬਚਪਨ ਦੀਆਂ ਯਾਦਾਂ ਹੀ ਆ। ਵੰਸ਼ ਇੱਧਰ ਦੇਖ, ਮੁੰਡਾ ਆਇਆ ਜੇ।
ਓ ਯੋ ਯੋ ਯੋ, ਉਧਰ ਗੁੱਡੀ
ਗਾਇਸ, ਪੂਰਾ ਨਜ਼ਾਰਾ ਲੱਗਾ ਗਾਇਸ ਐਤਵਾਰ। ਅੱਛਾ, ਉਹ ਚਾਲੂ ਹੋ ਗਿਆ ਜੀ। ਉਹ ਗੁਰਦੁਆਰਾ ਚੈੱਕ ਕਰੋ ਗਾਇਸ, ਗੁਰਦੁਆਰਾ ਮੱਥਾ ਟੇਕੋ। ਵਾਹਿਗੁਰੂ ਵਾਹਿਗੁਰੂ।
ਗੁੱਡੀਆਂ ਉੱਡ ਜਾਂਦੀਆਂ, ਨਜ਼ਾਰੇ ਆ। ਤੁਹਾਨੂੰ ਵਿਊ ਦਿਖਾਣੇ ਆ।
दिल गार्डन गार्डन हुआ पड़ा है, क्या बताएं आपको। ओ बहन, मम्मी मम्मी ਆ ਗਿਆ ਗਿਆ ਗਿਆ।
ਕੀ ਕਹਿਣਾ ਚਾਹੋਗੇ? ਹੁਣ ਆਪ ਗਾਲਾਂ ਕੱਢੀ ਜਾਂਦਾ, ਮੈਨੂੰ ਕਹਿੰਦਾ ਗਾਲਾਂ ਨਾ ਕੱਢੀ।
ਇੱਥੇ ਗੁੱਡੀਆਂ ਦਾ ਮਾਹੌਲ ਚਾਲ ਬਣਿਆ, ਲੋਕੀ ਗੁੱਡੀਆਂ ਉਡਾ ਰਹੇ ਨੇ ਤੇ ਐਤਵਾਰ ਮਨਾ ਰਹੇ ਨੇ। ਆ ਲੈ ਲਾ ਲਾ ਜਾ ਕੇ, ਗੁੱਡਾ ਆ ਗਿਆ, ਗੁੱਡਾ ਆ ਗਿਆ।
ਮੈਂ ਤਾਂ ਲੈ ਆਵਾਂ ਬਈ, ਪਰ ਕੀ ਕਰਨਾ, ਡਾਗ ਡੋਰ ਨਹੀਂ ਬੋਲਦਾ ਨਹੀਂ ਆ।
ਹਾਂ ਚੱਲ
ਭੀੜ ਕਾਹਦੀ ਲੱਗੀ ਇੱਥੇ? ਕੁਛ ਹੁੰਦਾ ਪਿਆ ਵਾ?
ਫਿਰ ਸਾਰਾ ਮੇਲਾ ਮੁੱਲਾ ਵੇਖ ਕੇ ਆਪਾਂ ਆ ਗਏ ਆ ਤੇ ਅੱਜ ਦਾ ਦਿਨ ਵਰਥ it ਸੀ ਜਿਹੜਾ ਐਤਵਾਰ ਆਪਾਂ ਲਾਇਆ।
ਸਨੇਹ ਨੂੰ ਪੂਰੇ ਝੂਟੇ ਦਵਾਏ ਨੇ, ਪੂਰੀ ਅੱਧੀ ਰਜਾ ਕੇ ਇਹਨੂੰ ਭੇਜਿਆ।
ਮਜ਼ਾ ਮਜ਼ਾ ਪੂਰਾ ਆ ਗਿਆ, ਹਫਤੇ ਦਾ ਕੋਟਾ ਪੂਰਾ ਹੋ ਗਿਆ। ਹੁਣ ਆਪਾਂ ਇੱਕ ਹੋਰ ਸਰਪ੍ਰਾਈਜ਼ ਆ, ਅਗਲੇ ਵਲੋਗ 'ਚ ਤੁਹਾਡੇ ਹੱਥੇ ਸਰਪ੍ਰਾਈਜ਼ ਰੱਖਾਂਗੇ, ਤੁਹਾਨੂੰ ਦਿਖਾਵਾਂਗੇ ਕਿ ਇੱਕ ਬੜੀ ਤਗੜੀ ਥਾਂ ਤੇ ਚੱਲੇ। ਤੁਸੀਂ ਜਾ ਕੇ ਬਹੁਤੇ ਖੁਸ਼ ਹੋ ਜਾਓਗੇ ਕਿ ਅੰਮ੍ਰਿਤਸਰ 'ਚ ਅਜੂਬਾ ਖਜ਼ਾਨਾ ਆਇਆ ਕਿੱਥੋਂ।
ਅੱਛਾ ਜੀ, ਚਲੋ।
ਦੱਸਣਾ ਨਹੀਂ ਆਪਾਂ ਜੇ, ਤੁਹਾਨੂੰ ਬਾਅਦ ਚੋਂ ਮਿਲਾਂਗੇ। ਚਲੋ ਅਗਲੇ ਵਲੋਗ 'ਚ ਤੁਹਾਨੂੰ ਮਿਲਦੇ ਹਾਂ। ਓਕੇ।